ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਪੁਕਾਰ ਟੀਵੀ ਤੇ ਅੱਜ ਖੜੇ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ ਕਸਬਾ ਗਾਹਲੜੀ। ਸੋ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਮਹਾਰਾਜ ਜੀ ਦੇ ਪੰਜ ਸੌ ਤੀਹਵੇਂ ਜਿਹੜੇ ਆਗਮਨ ਪੁਰਬ ਨੇ ਮਨਾ ਰਹੇ ਨੇ। ਸੋ ਇਸੇ ਹੀ ਖੁਸ਼ੀ ਦੇ ਸਬੰਧ ਵਿੱਚ ਇਸੇ ਹੀ ਖੁਸ਼ੀ ਦੇ ਸਬੰਧ ਵਿੱਚ ਪਿੰਡ ਗਾਹਲੜੀ ਦੀ ਸੰਗਤ ਵੱਲੋਂ ਇੱਕ ਨਗਰ ਕੀਰਤਨ ਸਜਾਇਆ ਗਿਆ, ਜਿਹਦੇ ਵਿੱਚ ਪੈਦਲ ਯਾਤਰਾ ਪਿੰਡ ਦੀਆਂ ਸਾਰੀਆਂ ਪਰਿਕਰਮਾ ਕਰਦੇ ਹੋਏ ਗੁਰੂ ਸਾਹਿਬ ਦਾ ਹਰ ਜਸ ਕੀਰਤਨ ਕਰਦੇ ਹੋਈਆਂ ਸੰਗਤਾਂ ਟਾਹਲੀ ਸਾਹਿਬ ਪਹੁੰਚਦੇ, ਉਤਸੁਕ ਹੋ ਕੇ ਸਮਾਪਤੀ ਫਿਰ ਪਿੰਡ ਦੇ ਵਿੱਚ ਹੁੰਦੀ ਹੈ। ਸੋ ਪੰਜ ਪਿਆਰੇ ਸਾਹਿਬਾਨ ਤੇ ਗੁਰੂ ਸਾਹਿਬ ਬਿਲਕੁਲ ਪਾਲਕੀ ਵਿੱਚ ਸ਼ੋਭਿਤ ਨੇ। ਤੁਸੀਂ ਦੇਖ ਰਹੇ ਹੋ ਇੱਕ ਵੱਖਰਾ ਨਜ਼ਾਰਾ, ਇੱਕ ਵੱਖਰਾ ਨਜ਼ਾਰਾ, ਇੱਕ ਵੱਖਰਾ ਅਲੌਕਿਕ ਜਿਹੜਾ ਨਗਰ ਕੀਰਤਨ ਹੈ ਉਹ ਸਜਾਇਆ ਹੋਇਆ। ਸਾਡੇ ਨਾਲ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਨੇ ਉਹ ਵੀ ਖੜੇ ਨੇ, ਆਓ ਉਹਨਾਂ ਨਾਲ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਨਾਲ ਪਿੰਡ ਗਾਹਲੜੀ ਵੇਖ ਮਨਾਇਆ ਜਾ ਰਿਹਾ, ਜਿਹੜਾ ਹਰ ਸਾਲ ਬਹੁਤ ਉਤਸ਼ਾਹ ਨਾਲ ਤੇ ਬੜੇ ਚੰਗੇ ਢੰਗ ਨਾਲ ਮਨਾਇਆ ਜਾਂਦਾ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਪਤਵੰਤੇ ਸੱਜਣ ਪਿੰਡ ਜਿਹੜੀਆਂ ਕਮੇਟੀ ਹੈ ਔਰ ਹੋਰ ਸਾਡੇ ਨਾਲ ਵੀਰ ਜੀ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਨ ਨੂੰ ਲੈ ਕੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਗਾਹਲੜੀ ਦੀ ਸਮੂਹ ਸੰਗਤ ਨੇ ਪੰਡਤ ਗੁਰਦੁਆਰਾ ਪੰਡਤ ਅਯੁੱਧਿਆ ਨਾਥ ਤੋਂ ਹਰ ਸਾਲ ਦੀ ਤਰ੍ਹਾਂ ਬਾਬਾ ਸ਼੍ਰੀ ਚੰਦ ਦੇ ਜਨਮ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਅੱਜ ਨਗਰ ਕੀਰਤਨ ਪਿੰਡ ਤੋਂ ਲੈ ਕੇ ਪੂਰੇ ਅੱਡੇ ਦੀ ਯਾਤਰਾ ਕਰਦਾ ਹੋਇਆ ਫਿਰ ਪਿੰਡ ਤੋਂ ਸ਼ੁਰੂ ਕਰਕੇ ਬਾਬਾ ਸ਼੍ਰੀ ਚੰਦ ਤੱਕ ਸਮਾਪਤੀ ਆ। ਤੇ ਸਮੂਹ ਸੰਗਤ ਨੂੰ, ਇਲਾਕੇ ਦੀ ਸੰਗਤ ਨੂੰ ਲੱਖ ਲੱਖ ਵਧਾਈਆਂ ਬਾਬਾ ਸ਼੍ਰੀ ਚੰਦ ਦੇ ਜਨਮ ਦਿਨ ਤੇ, ਤੇ ਸਮੂਹ ਸੰਗਤ ਨੂੰ ਹਮੇਸ਼ਾ ਹੀ ਬਾਬਾ ਸ਼੍ਰੀ ਚੰਦ ਦੇ ਜਨਮ ਦਿਨ ਤੇ ਇਕੱਤਰ ਹੋ ਕੇ ਹੰਭਲਾ ਮਾਰ ਕੇ ਗੱਲ ਕੀ ਜਨਮ ਦਿਨ ਵਧੀਆ ਮਨਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੀ, ਕਿੰਨਾ ਚਿਰ ਹੋ ਗਿਆ, ਕਿੰਨਾ ਕੁ ਵਕਤ ਹੋ ਗਿਆ ਜਿਹੜਾ ਨਗਰ ਕੀਰਤਨ ਤੁਸੀਂ ਬਾਬੇ ਸ਼੍ਰੀ ਚੰਦ ਦੇ ਜਨਮ ਦਿਨ ਸਜਾਉਂਦੇ ਹੋ?
ਇਹ ਪਹਿਲਾਂ ਤਾਂ ਬਹੁਤ ਦੇਰ ਤੋਂ ਚਲਾਇਆ ਜਾਂਦਾ ਸੀ, ਲੇਕਿਨ ਵਿੱਚ ਕੁਝ ਹਾਲਾਤਾਂ ਕਾਰਨ ਇਹ ਬੰਦ ਹੋ ਗਿਆ ਸੀਗਾ, ਲੇਕਿਨ ਹੁਣ ਫਿਰ ਪੰਜ ਸਾਲ ਤੋਂ ਇਹ ਲਗਾਤਾਰ ਚੱਲ ਰਿਹਾ ਹੈ ਔਰ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਹਮੇਸ਼ਾ ਦੀ ਤਰ੍ਹਾਂ ਇਹ ਹਮੇਸ਼ਾ ਚੱਲਦਾ ਹੀ ਰਹੇ, ਕਿਉਂਕਿ ਧੰਨ ਧੰਨ ਬਾਬਾ ਸ਼੍ਰੀ ਚੰਦ ਦੀ ਨਗਰੀ ਦਾ ਜਿਹੜਾ ਵਾ ਇਹ ਬਹੁਤ ਵਡਿਆਈ ਹੈ ਇਸ ਨਗਰ ਦੀ। ਅਸੀਂ ਚਾਹੁੰਦੇ ਹਾਂ ਵੀ ਇਹ ਨਗਰ ਜਿਹੜਾ ਵਾ ਬਾਬੇ ਸ਼੍ਰੀ ਚੰਦ ਦੀ ਕਿਰਪਾ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਵੇ ਤੇ ਚੜ੍ਹਦੀ ਕਲਾ ਵਿੱਚ ਰਹੇ।
ਸੋ ਇਹ ਧੰਨ ਬਾਬਾ ਸ਼੍ਰੀ ਚੰਦ ਜਿਹੜਾ ਚਰਨ ਛੋਹ ਪ੍ਰਾਪਤ ਗੁਰਦੁਆਰਾ, ਇਹ ਕੇਂਦਰ ਹੈ ਗੁਰਦਾਸਪੁਰ ਦਾ ਕਹਿ ਦਈਏ ਤੇ ਇੱਕ ਕੇਂਦਰ ਹੈ, ਇਹੀ ਇੱਕ ਧਾਰਮਿਕ ਸਥਾਨ ਹੈ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ। ਸੋ ਅੱਜ ਪੰਜ ਸੌ ਤੇਈਵਾਂ ਜਿਹੜਾ ਪੰਜ ਸੌ ਤੇਈਵਾਂ ਜਨਮ ਦਿਹਾੜਾ ਆ, ਬੜੇ ਹੀ ਸ਼ਰਧਾ ਤੇ ਚਾਵਾਂ ਨਾਲ ਮਨਾਇਆ ਜਾ ਰਿਹਾ। ਸਾਰਿਆਂ ਨੂੰ ਪੁਕਾਰ ਟੀਵੀ ਵੱਲੋਂ ਬਾਬੇ ਸ਼੍ਰੀ ਚੰਦ ਜਨਮ ਦੇ ਲੱਖ ਲੱਖ ਵਧਾਈ ਹੋ। ਤੁਸੀਂ ਵੀ ਅਸੀਂ ਪੁਕਾਰ ਟੀਵੀ ਕੈਮਰਾਮੈਨ ਦਲਬੀਰ ਬੂਰਾ ਗੁਰਦਾਸਪੁਰ ਤੋਂ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।